ਬਡਰੁੱਖਾਂ ਪਿੰਡ ਲੰਘਣ ਸਾਰ ਨਾ ਮਿੱਤਰੋ ਸਟਾਰ ਇਨ ਹੋਟਲ ਹੈ ਖੱਬੇ ਪਾਸੇ, ਤੇ ਸੱਜੇ ਪਾਸੇ ਹੈਗਾ ਬਲਾਸਟਰ ਜੋੜੀ ਦਾ ਫੂਡ ਪੁਆਇੰਟ। ਇਹ ਜਿਹੜਾ ਸਿੱਧਾ ਰੋਡ ਹੈ ਨਾ, ਇਹ ਮਿੱਤਰੋ ਚਲਾ ਜਾਂਦਾ ਪਟਿਆਲੇ ਨੂੰ, ਪਰ ਆਪਾਂ ਪਟਿਆਲੇ ਨੂੰ ਨਹੀਂ ਜਾਣਾ, ਆਪਾਂ ਗੱਡੀ ਉਤਾਰਨੀ ਹੈ ਸਰਵਿਸ ਰੋਡ। ਅੱਜ ਤੁਹਾਡਾ ਬਹੁਤ ਵੱਡਾ ਫਾਇਦਾ ਕਰਾਂਗੇ ਮਿੱਤਰੋ, ਬਹੁਤ ਵੱਡਾ ਫਾਇਦਾ ਕਰਾਂਗੇ। ਜਿਹੜੇ ਸੱਜਣ ਮੋਗਾ ਸਾਈਡ ਤੋਂ, ਬਠਿੰਡਾ ਸਾਈਡ ਤੋਂ, ਮਾਨਸਾ ਸਾਈਡ ਤੋਂ ਸੰਗਰੂਰ ਸ਼ਹਿਰ ਆਉਂਦੇ ਆ ਨਾ, ਉਹਨਾਂ ਵਾਸਤੇ ਸਪੈਸ਼ਲ ਵੀਡੀਓ ਬਣਾਉਣ ਲੱਗਿਆ। ਇੱਧਰਲੇ ਪਾਸੇ ਦੇਖੋ, ਉੱਪਰ ਖਾਲਸਾ ਪੈਸਟੀਸਾਈਡ ਦਾ ਕੈਸ਼ ਕਾਊਂਟਰ ਲੱਗਿਆ ਹੋਇਆ ਤੇ ਤੁਸੀਂ ਇਹ ਸਰਵਿਸ ਰੋਡ ਹੀ ਜਾਣਾ। ਇਹ ਸਰਵਿਸ ਰੋਡ ਨਾ ਅੱਗੇ ਮਿੱਤਰੋ ਇੱਕ ਤਾਂ ਸਿਟੀ ਸੰਗਰੂਰ ਨੂੰ ਲੰਘ ਜਾਂਦਾ ਜਿੱਧਰ ਆ ਗੱਡੀ ਜਾ ਰਹੀ ਹੈ, ਇਹ ਸਿੱਧਾ ਸ਼ਹਿਰ ਸੰਗਰੂਰ ਨੂੰ ਲੰਘ ਜਾਂਦਾ, ਤੇ ਜੇ ਸੱਜੇ ਹੱਥ ਤੁਸੀਂ ਪੁਲ ਦੇ ਓਵਰ ਬ੍ਰਿਜ ਦੇ ਹੇਠਾਂ ਦੀ ਮੁੜੋਗੇ, ਉਹ ਬਰਨਾਲੇ ਨੂੰ ਲੰਘ ਜਾਂਦਾ। ਇਹ ਮਿੱਤਰੋ ਸਿੱਧੀ ਸੜਕ ਜਾਣੀ ਆ ਤੁਸੀਂ ਨੇ, ਇਸ ਨੂੰ ਪੁਲਿਸ ਲਾਈਨ ਰੋਡ ਕਹਿ ਦਿੰਦੇ ਆ। ਇਹ ਸਿੱਧਾ ਬਰਨਾਲਾ ਚੌਂਕ ਦੇ ਵਿੱਚ ਚਲਾ ਜਾਂਦਾ, ਯਾਨੀ ਕਿ ਸਿਵਲ ਹਸਪਤਾਲ ਦੇ ਨੇੜੇ ਚਲਾ ਜਾਂਦਾ ਸ਼ਹਿਰ ਸੰਗਰੂਰ ਦੇ ਵਿੱਚ। ਇਹ ਰੋਡ ਮਿੱਤਰੋ ਤੁਸੀਂ ਸਿੱਧਾ ਹੀ ਜਾਣਾ। ਇਹ ਪਹਿਲਾ ਕੱਟ ਆ ਗਿਆ, ਪਹਿਲੇ ਕੱਟ ਤੋਂ ਬਾਅਦ ਇਸੇ ਤਰ੍ਹਾਂ ਹੀ ਅੱਗੇ ਦੂਸਰਾ ਕੱਟ ਆਉਣਾ। ਤੁਹਾਨੂੰ ਮੈਂ ਨਿਸ਼ਾਨੀ ਦੱਸਦਾ, ਅੱਗੇ ਦੂਸਰਾ ਕੱਟ ਆ ਜਾਣਾ। ਆਹ ਆ ਗਿਆ ਜੀ ਦੂਸਰਾ ਕੱਟ। ਤੇ ਹੁਣ ਅਗਲੇ ਪਾਸੇ ਤੁਸੀਂ ਧਿਆਨ ਕਿਹੜੀ ਚੀਜ਼ ਦਾ ਰੱਖਣਾ, ਤੁਹਾਨੂੰ ਮੈਂ ਦੱਸਦਾ। ਅਗਲੇ ਪਾਸੇ ਨਾ ਮਿੱਤਰੋ ਥੋੜ੍ਹੀ ਜਿਹੀ ਵਾਟ ਲੰਘ ਕੇ ਖੱਬੇ ਪਾਸੇ ਰੇਤਾ ਬਜਰੀ ਦਾ ਡੰਪ ਆਉਣਾ ਸਿੱਧੂ ਜੰਕਸ਼ਨ ਲੰਘ ਕੇ। ਇਹ ਕਨੈਕਟਰ ਸਾਈਡ ਸਿੱਧੂ ਪੈਲਸ ਆ, ਇਹ ਲੰਘ ਕੇ ਨਾ ਅੱਗੇ ਮਿੱਤਰੋ ਆ ਥੋੜ੍ਹੀ ਜਿਹੀ ਵਾਟ ਤੁਸੀਂ ਦੇਖੋਗੇ, ਤੁਹਾਨੂੰ ਰੇਤੇ ਬਜਰੀ ਦਾ ਤੁਹਾਡੇ ਵਾਲੀ ਸਾਈਡ, ਜਾਣੀ ਕਿ ਜਿੱਧਰ ਦੀ ਆਪਾਂ ਜਾਂਦੇ ਹਾਂ, ਖੱਬੇ ਹੱਥ ਰੇਤੇ ਵਾਲਾ ਰੇਤਾ ਬਜਰੀ ਦਾ ਡੰਪ ਮਿਲਣਾ ਆ ਆ ਗਿਆ। ਇਹ ਤੋਂ ਅਗਲੇ ਪਾਸੇ ਜਿਹੜਾ ਕੱਟ ਆ ਗਿਆ ਨਾ ਮਿੱਤਰੋ, ਆਹ ਜਿਹੜਾ ਕੱਟ ਆ ਗਿਆ ਬਿਲਕੁਲ ਸਾਹਮਣੇ, ਇੱਥੋਂ ਆਪਾਂ ਮਾਰਨਾ ਯੂ ਟਰਨ। ਇਹ ਤੁਹਾਨੂੰ ਦਿਖਾਵਾਂਗੇ, ਜਿਹੜੀ ਇਹ ਸੜਕ ਹੈ ਨਾ, ਇਹ ਬੱਗੂਆਣੇ ਪਿੰਡ ਨੂੰ ਜਾਂਦੀ ਹੈ। ਇਹ ਸੜਕ ਬੱਗੂਆਣੇ ਪਿੰਡ ਨੂੰ ਜਾਂਦੀ ਹੈ। ਇੱਥੋਂ ਆਪਾਂ ਡਰਾਈਵਰ ਸਾਈਡ ਨਾ, ਉਹ ਸਾਹਮਣੇ ਚੈੱਕ ਕਰੋ ਤੁਸੀਂ, ਗੇਟ ਬਣਿਆ ਹੋਇਆ, ਉਹ ਦੇਖੋ, ਇਹ ਬੱਗੂਆਣੇ ਨੂੰ ਚਲੀ ਜਾਂਦੀ ਹੈ। ਤੇ ਆਪਾਂ ਯੂ ਟਰਨ ਮਾਰ ਦੇਣਾ, ਜਾਣੀ ਕਿ ਵਾਪਸ ਬਰਨਾਲੇ ਵਾਲੀ ਸਾਈਡ ਨੂੰ ਥੋੜ੍ਹਾ ਜਿਹਾ ਮੁੜਨਾ। ਦੋ ਸੌ ਮੀਟਰ ਦੀ ਦੂਰੀ ਤੇ ਜਾ ਕੇ ਨਾ ਮਿੱਤਰੋ ਉਹੀ ਖਾਲਸਾ ਪੈਸਟੀਸਾਈਡ ਦਾ ਕੈਸ਼ ਕਾਊਂਟਰ ਆਜੂ, ਜਿੱਥੋਂ ਬਹੁਤ ਵਾਜਬ ਰੇਟ ਦੇ ਵਿੱਚ ਦਵਾਈਆਂ ਮਿਲਦੀਆਂ ਨੇ। ਤੇ ਮਿੱਤਰੋ ਆਪਾਂ ਪਹੁੰਚ ਗਏ ਬਿਲਕੁਲ ਖਾਲਸਾ ਪੈਸਟੀਸਾਈਡ ਦੇ ਨੇੜੇ। ਤੇ ਲੈ ਮਿੱਤਰੋ ਕਰਕੇ ਗੱਡੀ ਪਾਰਕ, ਤੇ ਆਪਾਂ ਤੁਹਾਨੂੰ ਨਾ ਅੱਜ ਖਾਲਸਾ ਜੀ ਨੂੰ ਮਿਲਾਉਣੇ ਆ ਵੀ ਕਿਹੜੀ ਦਵਾਈ ਕੀ ਰੇਟ 'ਚ ਮਿਲਦੀ ਹੈ। ਆਜੋ ਕਰਾ। ਲੈ ਮਿੱਤਰੋ ਗੱਡੀ ਪਹੁੰਚ ਗਈ ਬਿਲਕੁਲ ਕੈਸ਼ ਕਾਊਂਟਰ ਦੇ ਸਾਹਮਣੇ, ਆਜੋ ਕਰਾਂ ਘਰ। ਤੇ ਲੈ ਪੁੱਛਦੇ ਆ ਖਾਲਸਾ ਜੀ ਨੂੰ ਵੀ ਕਿਹੜਾ ਅੱਜ ਕੱਲ ਪ੍ਰੋਡਕਟ ਕਿਹੜੀ ਬਿਮਾਰੀ ਤੋਂ ਕੰਮ ਕਰਦਾ, ਸਾਰਾ ਕੁਝ ਜਾਣਦੇ ਆ। ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਠੀਕ ਹੋ ਜੀ?
ਚੜ੍ਹਦੀ ਕਲਾ।
ਅੱਜ ਨਾ ਮੈਂ ਸਾਰੇ ਸੱਜਣਾਂ ਨੂੰ ਜਿਹੜੇ ਇੱਥੇ ਆ ਕੇ ਪੁੱਛਦੇ ਆ ਫੋਨ ਲਾ ਕੇ ਬਾਈ ਕਿੱਥੇ ਜੇ ਕੈਸ਼ ਕਾਊਂਟਰ ਹੈ, ਉਹਨਾਂ ਨੂੰ ਮੈਂ ਸਾਰਾ ਕੁਝ ਦੱਸ ਕੇ ਆਇਆ।
ਅੱਛਾ, ਪਿੱਛੋਂ ਆਉਂਦੇ ਹੋਏ।
ਹਾਂ, ਮੈਂ ਕਿਹਾ ਵੀ ਆਹ ਹੋਟਲ ਦੇ ਸਾਹਮਣੇ ਨਾ ਸਿੱਧਾ ਰਸਤਾ ਜਾਂਦਾ ਹੈ, ਵੀ ਇਹ ਸਿੱਧਾ ਹੀ ਖਾਲਸਾ ਕੈਸ਼ ਕਾਊਂਟਰ ਤੇ ਜਾਂਦਾ ਹੈ, ਪੁਲਿਸ ਲਾਈਨ ਦੇ ਬਿਲਕੁਲ ਨਜ਼ਦੀਕ ਹੈ। ਸਾਰਾ ਕੁਝ ਦੱਸ ਕੇ ਆਏ ਆ। ਤੇ ਹੁਣ ਸ਼ਾਰਟ ਦੇ ਵਿੱਚ ਨਾ ਆਪਾਂ ਨੂੰ ਇਹ ਦੱਸ ਦਿਓ, ਅੱਜ ਕੱਲ ਕਿਹੜੀ ਬਿਮਾਰੀ ਜ਼ਿਆਦਾ ਪੈ ਰਹੀ ਹੈ? ਇੱਕ ਤਾਂ ਉੱਲੀ ਪੈ ਰਹੀ ਆ।
ਹਾਂਜੀ।
ਹਨਾ ਜੀ? ਤੇ ਕਿਹੜਾ ਪ੍ਰੋਡਕਟ ਕਿਹੜੇ ਕਿਹੜੀ ਦਵਾਈ ਤੋਂ, ਮਤਲਬ ਬਿਮਾਰੀ ਤੋਂ ਕਾਮਯਾਬ ਹੈ, ਦੱਸ ਦਿਓ ਥੋੜਾ ਜਿਹਾ।
ਤੇ ਇੱਕ- ਜਿਵੇਂ ਮਹਾਰਾਜ ਹੁਣ ਟਾਈਮ ਚੱਲ ਰਿਹਾ ਹੈਗਾ ਸਪਰੇਹਾਂ ਦਾ।
ਹਾਂ, ਸਿੱਲਾ ਸਿੱਲਾ ਜਿਹਾ ਮੌਸਮ ਅੱਜ।
ਸਿੱਲ ਜੀ ਵਾਲਾ ਮੌਸਮ ਹੈਗਾ ਤੇ ਬੱਦਲਬਾਈ ਹੋਈ ਪਈ ਆ, ਹਵਾ ਵਗੈਰਾ ਚੱਲੀ ਜਾਂਦੀ ਹੈਗੀ ਹੈ ਨਾ।
ਹਾਂ। ਬਿਲਕੁਲ, ਹੂੰ।
ਤੇ ਉਹਦੇ ਤੋਂ ਆਪਣਾ ਲ- ਆ ਗਿਆ ਜਿਵੇਂ ਸਭ ਤੋਂ ਪਹਿਲਾਂ ਫੰਗੀ ਸਾਈਡ ਦੀ ਗੱਲ ਕਰ ਲਈਏ ਜੇ ਆਪਾਂ।
ਅੱਛਾ, ਹਾਂਜੀ, ਬਿਲਕੁਲ।
ਫੰਗੀ ਸਾਈਡ ਆ ਗਿਆ ਆਪਣੇ ਲਵੇ ਜਿਵੇਂ ਨੈਟੀਵੋ, ਬਾਇਰ ਕੰਪਨੀ ਦਾ ਪ੍ਰੋਡਕਟ ਹੈਗਾ, ਦਸ ਤੋਂ ਗਿਆਰਾਂ ਕਿੱਲਿਆਂ ਤੇ ਪੈ ਜਾਂਦਾ ਹੈਗਾ।
ਹੂੰ ਜੀ, ਓਕੇ। ਇਹ ਇੱਕ ਡੱਬਾ, ਇਹ ਕਿੰਨਾ weight, ਕਿੰਨਾ weight ਹੁੰਦਾ ਜੀ?
ਇੱਕ ਕਿਲੋ ਕਿਲੋ ਦਾ ਡੱਬਾ ਜੀ ਇਹ, ਹਾਂਜੀ, ਇੱਕ ਕੇ ਜੀ, ਠੀਕ ਹੈ ਜੀ, ਗਿਆਰਾਂ ਏਸਰ ਗਿਆਰਾਂ ਕਿੱਲਿਆਂ ਤੇ।
ਅੱਛਾ, ਕਿਲੋ ਦਾ ਡੱਬਾ ਦਸ ਗਿਆਰਾਂ ਕਿੱਲਿਆਂ ਤੇ ਪੈਂਦਾ। ਹਾਂਜੀ, ਗਿਆਰਾਂ ਕਿੱਲਿਆਂ ਤੇ।
ਹਾਂ ਜੀ ਹਾਂ।
ਓਕੇ।
ਤੇ ਉਸ ਤੋਂ ਬਾਅਦ ਚ ਆ ਗਿਆ ਆਪਣੇ ਲਵੇ ਫੰਗੀ ਸਾਈਡ, ਜਿਵੇਂ ਬਾਕਸਰ ਆ ਗਿਆ, ਕਸਟੂਡੀਆ ਸਾਲਟ ਆ ਗਿਆ ਜੀ, ਠੀਕ ਹੈ ਜੀ।
ਹੂੰ ਓਕੇ।
ਆ ਆ ਗਿਆ ਆਪਣੇ ਲਵੇ, ਰੱਬ ਤੁਹਾਡਾ ਭਲਾ ਕਰੇ, ਪਲਸਰ ਵਾਲਾ ਸਾਲਟ ਆ ਗਿਆ ਹੜੰਬਾ ਕੰਪਨੀ ਦਾ।
ਹੂੰ ਠੀਕ ਹੈ ਜੀ। ਜੀ।
ਆ ਵੀ ਕ੍ਰਿਸਟਲ ਦਾ ਕਸਟੂਡੀਆ ਆ ਗਿਆ, ਆ ਆ ਗਿਆ ਸੋਮੀਟੋਮੋ ਦਾ ਕਸਟੂਡੀਆ, ਆ ਸ੍ਰੀ ਰਾਮ ਦਾ ਪਲਸਰ ਵੀ ਪਿਆ ਗਾ ਆਪਣੇ ਲਵੇ, ਜੇ ਕਿਸੇ ਭਰਾ ਨੂੰ ਲੋੜ ਹੋਵੇ ਤਾਂ, ਠੀਕ ਹੈ ਜੀ।
ਹੂੰ ਓਕੇ ਓਕੇ ਓਕੇ। ਹੂੰ
ਤੇ ਫੰਗੀ ਸਾਈਡ 'ਚ ਆਪਣੇ ਲਵੇ ਜਿਵੇਂ ਹੁਣ ਗੱਲ ਕਰੀਏ ਇਮੀ ਸਟਾਰਾਂ ਦੀ, ਇਮੀ ਸਟਾਰ ਆ ਪਈ ਆ, ਕ੍ਰਿਸ਼ੀ ਕ੍ਰੌਪ ਦੀ ਪਈ ਆ ਜੀ, ਠੀਕ ਹੈ ਜੀ।
ਠੀਕ ਹੈ ਜੀ। ਅੱਛਾ।
ਆਹ ਕ੍ਰੌਪ ਕੇਅਰ ਦੀ ਪਈ ਆ ਇਮੀ ਸਟਾਰ, ਸੋਮੀਟੋਮੋ ਕੰਪਨੀ ਦੀ ਪਈ ਆ ਗਈ, ਠੀਕ ਹੈ ਜੀ।
ਹੂੰ ਜੀ। ਹੂੰ
ਪ੍ਰੋਡਕਟ ਬਾਈ ਹੁਣ ਐਂ ਲਾ ਲਓ ਵੀ ਜਿਵੇਂ ਸੁੰਡੀ ਵਾਲੇ ਦੀ ਗੱਲ ਕਰੀਏ ਆਪਾਂ, ਜਿਵੇਂ ਪੱਤਾ ਲਪੇਟ ਗੋਹ ਵਾਲਾ ਚੱਲ ਰਿਹਾ, ਉਹਦੇ 'ਚ ਮੇਨ ਪ੍ਰੋਡਕਟ ਆਪਣਾ ਟਾਰਗੇਟ ਪਵਾ ਰਹੇ ਹਾਂਗੇ ਆਪਾਂ।
ਬਿਲ ਹਾਂ, ਇਹ ਚੱਲ ਰਿਹਾ ਜ਼ਿਆਦਾ।
ਜਿੱਥੇ ਕੇਰਾਂ ਪੈ ਗਿਆ, ਵਿੱਚ ਹੀ ਇਹਦੇ ਤੇਲੇ ਵਾਲਾ ਆ ਗਿਆ, ਵਿੱਚ ਹੀ ਇਹਦੇ ਸੁੰਡੀ ਵਾਲਾ ਆ ਗਿਆ।
ਹੂੰ ਓਕੇ।
ਪੱਤਾ ਲਪੇਟ ਗੋਹ ਵਾਲਾ, ਟਿੱਡਾ, ਭਮੱਕੜ, ਹਲਕਾ ਹਲਕਾ ਕੰਮ ਇਹ ਤੇਲੇ ਦਾ ਵੀ ਕਰਦੀ ਆ, ਠੀਕ ਹੈ ਜੀ।
ਹੂੰ ਠੀਕ ਹੈ ਜੀ।
ਜਿੱਥੇ ਕੇਰਾਂ ਪੈ ਗਿਆ ਪ੍ਰੋਡਕਟ, ਵੀਹ ਤੋਂ ਬਾਈ ਦਿਨ ਸੁੰਡੀ ਨਹੀਂ ਪਊਗੀ, ਠੀਕ ਹੈ ਜੀ।
ਹੂੰ ਓਕੇ ਜੀ, ਆਪਾਂ ਹੁਣ ਪਾਉਣੇ ਵੀਹ ਬਾਈ ਦਿਨਾਂ ਦਾ ਰਿਜ਼ਲਟ ਹੈ ਇਹਦਾ।
ਹਾਂ, ਵੀਹ ਬਾਈ ਦਿਨ ਦਾ ਰਿਜ਼ਲਟ ਆ।
ਠੀਕ ਹੈ ਜੀ।
ਬਾਕੀ ਆਹ ਪਈ ਆ ਗਈ ਬਾਈ ਨੇਮ ਪਈ ਆ ਗਈ ਆਪਣੇ ਲਵੇ ਕੋਰਾਜਨ ਐਫ ਐਮ ਸੀ ਦੀ।
ਹੂੰ ਜੀ।
ਆਹ ਪਈ ਆ ਆਪਣੇ ਲਵੇ ਕੋਰਾਜਨ ਸਾਲਟ ਆ ਗਿਆ ਇਹ, ਆਹ ਸੱਠ ਐਮ ਐਲ ਚ ਪਈ ਆ ਗਈ ਕੋਰਾਜਨ ਆਪਣੇ ਲਵੇ ਕ੍ਰਿਸ਼ੀ ਕ੍ਰੌਪ ਦੀ, ਠੀਕ ਹੈ ਜੀ।
ਠੀਕ ਹੈ ਜੀ। ਜੀ। ਹਾਂ, ਓਕੇ।
ਹੁਣ ਜਿਵੇਂ ਜ਼ਿਆਦਾਤਰ ਜਿਹੜਾ ਇਹ ਤੋਂ ਬਾਅਦ ਚ ਸ਼ੁਰੂ ਹੋਣਾਗਾ ਕੰਮ ਬਾਈ, ਜ਼ਿਆਦਾਤਰ ਤੇਲਿਆਂ ਦਾ ਚੱਲਣਾ।
ਤੇਲੇ ਦੀ ਜ਼ਿਆਦਾ ਰਹਿਣਾ।
ਹਾਂ ਜੀ, ਤੇਲਿਆਂ 'ਚ ਜਿਵੇਂ ਆ ਗਿਆ ਆਪਣੇ ਲਵੇ ਹੁਣ ਪੂਰਾ ਟੌਪ ਦੇ ਰਿਜ਼ਲਟ ਵਾਲੇ ਆਪਣੇ ਲਵੇ ਚੈਸਾਂ, ਓਸੀਨ ਚੈਸ ਆਹ ਪਈ ਆ ਚੈਸ ਸਿੰਜੈਂਟਾ ਦੀ, ਬਾਈ ਨੇਮ ਕਹਿੰਦੇ ਨੇਗੇ ਜਿਹਨੂੰ, ਸਾਰਿਆਂ ਨੂੰ ਜ਼ਿਆਦਾ ਡਿਮਾਂਡ ਅੱਜ ਇਹਦੀ ਚੱਲ ਰਹੀ ਆ।
ਹੂੰ ਹਾਂਜੀ। ਓਕੇ। ਅੱਛਾ,
ਆ ਉੱਤਮ ਦੀ ਪਈ ਆ ਗਈ ਚੈਸ ਬਾਈ ਆਪਣੇ ਲਵੇ, ਆਹ ਕੋਰੋਮੰਡਲ ਦੀ ਪਈ ਆ ਗਈ, ਆਹ ਪਈ ਆ ਗਈ ਸੋਮੀਟੋਮੋ ਕੰਪਨੀ ਦੀ, ਠੀਕ ਹੈ ਜੀ।
ਠੀਕ ਹੈ ਜੀ। ਹੂੰ ਓਕੇ। ਜੀ।
ਆਹ ਪਈ ਆ ਗਈ ਚੈਸ ਜੈ ਐਗਰੋ ਦੀ, ਠੀਕ ਹੈ ਜੀ।
ਠੀਕ ਹੈ ਜੀ। ਹੂੰ
ਬਾਕੀ ਜਿਵੇਂ ਹੁਣ ਓਸੀਨ ਵੀ ਕਈ ਕਿਸਾਨ ਭਰਾ ਪਵਾ ਪਾ ਲੈਂਦੇ ਨੇ ਵੀ ਓਸੀਨ ਸਾਲਟ ਪਾਉਣਾਗਾ ਅਸੀਂ ਨੇ, ਉਹ ਜਿਵੇਂ ਆਹ ਚੱਲ ਰਹੀ ਆ ਆਪਣੇ ਲਵੇ ਬਾਈ ਯੂਪੀਐਲ ਦੀ ਓਸੀਨ ਪਈ ਆ ਗਈ, ਠੀਕ ਆ ਬਾਈ।
ਹੂੰ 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 ਜੀ।
ਤੇ ਇੱਕ ਜੈ ਐਗਰੋ ਦੀ ਓਸੀਨ, ਉਹ ਡੱਬਾ ਚੱਕੀ ਤੇਰਾ ਨੂੰ ਬਾਈ, ਉਹ ਨਾ ਨਾ ਉਹਦੇ ਖਾਨੇ 'ਚ ਲੱਗਿਆ ਪਿਆ ਡੈਂਕਲੀ, ਡੈਂਕਲੀ ਦਾ ਡੱਬਾ ਚੱਕਿਓ। ਹਾਂ, ਇਹ ਲਿਆ ਚੱਕ ਕੇ। ਇਹ ਪਈ ਆ ਆਪਣੇ ਲਵੇ ਓਸੀਨ ਜੈ ਐਗਰੋ ਕੰਪਨੀ ਦੀ, ਬਹੁਤ ਸੋਹਣੇ ਰਿਜ਼ਲਟ ਨੇ, ਤਕੜੇ ਤੇ ਦਮਦਾਰ, ਠੀਕ ਹੈ ਜੀ।
ਠੀਕ ਹੈ ਜੀ।
ਸੁੰਡੀ ਵਾਲੇ ਪ੍ਰੋਡਕਟਾਂ ਦੀ ਗੱਲ ਕਰੀਏ ਤਾਂ ਆਪਾਂ ਉਹ ਤਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਆਹ ਕੋਰਾਜਨਾ ਪਈਆਂ ਨੇਗੀਆਂ, ਇਮਾਮੈਕਟਨ ਪਈ ਆ ਗਈ, ਤੇ ਬਾਕੀ ਮਾਲ ਤਾਂ ਸਾਰੇ ਹੀ ਪਏ ਨੇ ਬਾਈ ਹੁਣ ਤਾਂ ਆਏ ਆਪਣੇ ਲਵੇ, ਠੀਕ ਹੈ ਜੀ।
ਹੂੰ ਹਾਂਜੀ ਹਾਂਜੀ। ਹੂੰ ਓਕੇ। ਠੀਕ ਹੈ ਜੀ।
ਤੇ ਹੁਣ ਗੱਲ ਕਰੀਏ ਆਪਾਂ ਕਿਸਾਨ ਭਰਾਵਾਂ ਦੀ, ਠੀਕ ਹੈ ਜੀ।
ਹਾਂਜੀ।
ਆਪਣੇ ਇੱਥੇ ਪਿੰਡ ਆ ਖਰਾਣੀ, ਉੱਥੇ ਜ਼ਿਆਦਾਤਰ ਦਿੱਕਤ ਆ ਰਹੀ ਹੈਗੀ ਬੌਣੇ ਬੂਟੇ ਦੀ, ਜਿਹੜੀ ਤੜਕੇ ਅਸੀਂ ਅੱਠ ਵਜੇ ਉਹ ਦਿੱਕਤ ਦੇਖ ਕੇ ਆਏ ਆ ਬੰਦੇ ਦੇ ਜਾ ਕੇ ਬਾਈ।
ਠੀਕ ਹੈ।
ਉਹਦੇ ਬੰਦੇ ਦੇ ਨਾ ਐਂ ਹੋਇਆ ਪਿਆ ਹੈਗਾ ਸਾਰਾ ਝੋਨਾ ਯਾਰ ਪੂਰਾ ਖਰਾਬ ਹੀ ਹੋਇਆ ਪਿਆ।
ਓਕੇ।
ਉਹ ਬੰਦਾ ਕਹਿੰਦਾ ਕਹਿੰਦਾ ਇੰਨੀ ਕੁ ਜਗ੍ਹਾ, ਕਹਿੰਦਾ ਬਾਈ, ਕਹਿੰਦਾ ਰਾਤ ਆਇਆਗਾ ਰੋਗ।
ਅੱਛਾ।
ਰਾਤ ਰਾਤ 'ਚ ਕਹਿੰਦਾ ਇੰਨਾ ਝੋਨਾ ਮੇਰਾ, ਉਹਨੇ ਸਾਨੂੰ ਇਸ਼ਾਰੇ ਨਾਲ ਸਮਝਾਇਆ, ਇੰਨੀ ਜਗ੍ਹਾ ਕਹਿੰਦਾ ਇਹ ਵਧੀਆ ਤੀ, ਕਹਿੰਦਾ ਇਹ ਰਾਤ ਰਾਤ 'ਚ ਖਰਾਬ ਹੋ ਗਿਆ।
ਹੂੰ।
ਹੁਣ ਅੱਜ ਉਹਨੂੰ ਬੌਣੇ ਬੂਟੇ ਤੋਂ ਆਪਾਂ ਨੇ ਆਪਣਾ ਆਹ ਪ੍ਰੋਡਕਟ ਹੈਗਾ ਜਿਹੜਾ ਬਾਈ ਨਟੇਰਾ, ਇਹ ਉਹਨੂੰ ਆਪਾਂ ਟਰਾਇਲ ਵਜੋਂ ਹੀ ਦੇ ਕੇ ਆਇਆ ਮੈਂ ਇੱਕ ਕਿੱਲੇ ਤੇ।
ਅੱਛਾ ਜੀ। ਦਿੱਤਾ ਹੋਊਗਾ। ਅੱਛਾ।
ਮਹਾ ਬਾਈ ਊਂ ਤਾਂ ਤੇਰੇ ਵਰਗੇ ਭਰਾਵਾਂ ਦੇ ਜਿਨ੍ਹਾਂ ਦੇ ਇਹ ਪਵਾਇਆਗਾ ਸੀ ਨੇ, ਮਹਾ ਸਾਨੂੰ ਐ ਮੰਨ ਕੇ ਚੱਲ ਵੀ ਉਹਨਾਂ ਨੇ ਦੱਸਿਆਗਾ ਵੀ ਇਹ ਯਾਰ ਵਧੀਆ ਪ੍ਰੋਡਕਟ ਆ ਤੁਹਾਡਾ, ਇਹਨੂੰ ਬੌਣੇ ਬੂਟੇ ਤੇ ਵਰਤੋ।
ਹਾਂ। ਹੂੰ। ਠੀਕ ਹੈ ਜੀ। ਹੂੰ।
ਅੱਜ ਅੱਜ ਉਹਨੂੰ ਮੈਂ ਕਿਹਾ ਮਹਾ ਵੀ ਤੂੰ ਅੱਜ ਪਾ ਕਿਲੋ ਨਾਲ, ਮਹਾ ਬਾਰਾਂ ਤਰੇੜ ਪਾ ਕਿੱਲੇ ਦਾ, ਨਾਲ ਇਹ ਮਾਰ ਇੱਕ ਪੈਕਟ, ਪਾਣੀ ਛੱਡ ਲਾ ਵਿੱਚ, ਮਹਾ ਪਾਣੀ ਛੱਡ ਕੇ ਫੇਰ ਪਾਈ ਪ੍ਰੋਡਕਟ।
ਹਾਂਜੀ। ਹਾਂ। ਓਕੇ।
ਹਾਂ, ਉਹਨੂੰ ਇਹ ਗੱਲ ਕਹੀ ਹੈਗੀ ਵੀ ਤੈਨੂੰ ਪੰਜ ਤੋਂ ਛੇ ਦਿਨ ਦੇ ਵਿੱਚ ਵਿੱਚ ਪਤਾ ਲੱਗ ਜੂਗਾ, ਹਾਂ ਦੂਜੀ ਦੇ ਮੁਕਾਬਲੇ ਖੜੀ ਹੋਊਗੀ ਬਾਈ।
ਫਿਰ ਕਿੰਨੇ ਦਿਨਾਂ ਚ ਮਤਲਬ ਬੋਲੂ, ਕਿੰਨੇ ਦਿਨਾਂ 'ਚ ਵੀ ਦੂਜੀ ਦੇ ਮੁਕਾਬਲੇ ਖੜੀ ਹੋਊ? ਓਕੇ, ਠੀਕ ਹੈ ਜੀ।
ਠੀਕ ਹੈ ਜੀ, ਕਿਉਂਕਿ ਰਿਜ਼ਲਟ ਤਾਂ ਆਪਣੇ ਲਈ ਬਾਈ ਐਂ ਲਾ ਲਓ, ਰਿਜ਼ਲਟ ਤਾਂ ਬਹੁਤ ਸੋਹਣੇ ਆਏ ਹੋਏ ਨੇਗੇ ਆਪਣੇ ਲਵੇ, ਬੌਣੇ ਬੂਝੇ ਦੇ ਲਾ ਲਓ ਜਿਵੇਂ ਆਪਣੇ ਲਵੇ, ਤੇ ਹੋਰ ਜਿਵੇਂ ਇਹ ਤੋਂ ਪਹਿਲਾਂ ਉੱਤਮ ਗੋਲਡ ਬਥੇਰਾ ਵੇਚਿਆ ਹੈਗਾ ਬਾਈ ਆਪਾਂ ਨੇ।
ਹੂੰ। ਜਿਵੇਂ ਇਦੋਂ ਪਹਿਲਾਂ ਉੱਤਮ ਗੋਲਡ ਵੀ ਆਪਣਾ ਜ਼ਿਆਦਾ ਹਨਾ।
ਹੁਣ ਜਿਵੇਂ ਆਪਣੇ ਲਵੇ ਆਹ ਪ੍ਰੋਡਕਟ ਚੱਲ ਰਿਹਾ ਹੈਗਾ, ਇਹ ਆ ਗਿਆ ਆਪਣਾ ਚਮਤਕਾਰ ਗੋਲਡ।
ਓਕੇ।
ਠੀਕ ਹੈ ਜੀ, ਹਾਂ ਗਰੋਥ ਤੋਂ ਆਗਾ।
ਇਹ ਗਰੋਥ ਤੋਂ ਆ। ਹੂੰ।
ਇਹ ਪੈਂਦਾ ਗਾ ਲੀਟਰ ਦੋ ਹਜ਼ਾਰ ਵੰਡ ਛੇ ਕਿੱਲੇ, ਤਿੰਨ ਸੌ ਤੇਤੀ ਰੁਪਏ ਕਿੱਲਾ, ਨਵਾਂ ਰੇਟ ਆ ਗਿਆ ਬਾਈ ਇਹਦਾ।
ਹੂੰ। ਤਿੰਨ ਸੌ ਤੇਤੀ ਰੁਪਏ ਕਿੱਲਾ। ਅੱਛਾ।
ਠੀਕ ਹੈ ਜੀ, ਮਾਲ ਨਵਾਂ ਨਵਾਂ ਰੇਟ, ਦੋ ਹਜ਼ਾਰ ਦਾ ਲੀਟਰ ਛੇ ਕਿੱਲਿਆਂ ਤੇ ਪੈਂਦਾ।
ਹੂੰ।
ਜਿੱਥੇ ਕੇਰਾਂ ਪਾਤਾ ਬਾਈ ਐਂ ਲਾ ਲਓ ਵੀ ਝਾੜ ਝੋਨਾ ਦੂਰੋਂ ਪਿਆ ਚਮਕੂਗਾ ਮੰਡੀ 'ਚ।
ਹੂੰ। ਅੱਛਾ।
ਹਾਂ ਜੀ, ਕਣਕ ਤੇ ਆਪਾਂ ਨੇ ਇਹਦਾ ਝਾੜ ਲੈਤਾ ਹੋਇਆਗਾ ਨਾ ਬਾਈ, ਇਹਦਾ ਆਹ ਰਿਜ਼ਲਟ ਆਪਾਂ ਨੇ ਸੌਰੀ, ਤੇ ਇੱਕ ਵਾਰੀ ਜ਼ਰੂਰ ਵਰਤੋ।
ਲੈਤਾ ਹੋਇਆ। ਓਕੇ। ਹੂੰ। ਠੀਕ ਹੈ ਜੀ।
ਠੀਕ ਹੈ ਜੀ।
ਹੂੰ।
ਬਾਕੀ ਜਿਵੇਂ ਹੁਣ ਆਪਾਂ ਫੰਗੀ ਸਾਈਡ ਤੇ ਉਦੋਂ ਬਾਅਦ ਕੀ ਹੋ ਜਾਂਦਾ, ਡੋਡੀ ਜੀ ਆ ਜਾਂਦੀ ਹੈਗੀ ਇੱਕ, ਤੇ ਡੋਡੀ ਤੋਂ ਆਪਾਂ ਜਿਵੇਂ ਹੋਰ ਦਵਾਈਆਂ ਬਥੇਰੀਆਂ ਪਵਾਉਂਦੇ ਆਂਗੇ, ਚੱਲ ਆਪਾਂ ਉਹਦਾ ਕੋਈ ਗੱਲ ਨਹੀਂ, ਬਥੇਰਾ ਕੁਛ ਆਪਣੇ ਲਵੇ, ਡੋਡੀ ਦਾ ਵੀ ਪੱਕਾ ਇਲਾਜ ਆਪਣੇ ਲਵੇ।
ਹਾਂਜੀ। ਹੂੰ। ਹੂੰ। ਠੀਕ ਹੈ ਜੀ।
ਤੇ ਆਹ ਜਿਹੜੀ ਪੁੜੀ ਆ ਗਈ, ਸਾਰੇ ਕਿਸਾਨ ਭਰਾਵਾਂ ਨੂੰ ਕਹਿਣਾਗਾ ਮੈਂ, ਗੱਲ ਕੁਛ ਨਹੀਂ ਹੈਗੀ, ਵੀਹ ਤੋਂ ਪੱਚੀ ਕੁ ਰੁਪਈਆਂ ਦੀ, ਪੰਦਰਾਂ ਕੁ ਰੁਪਈਆਂ ਤੋਂ ਲੈ ਕੇ ਪੱਚੀ ਰੁਪਈਆਂ ਦੀ ਹਰ ਇੱਕ ਫੰਗੀ ਸਾਈਡ ਦੇ ਨਾਲ ਇਹਨੂੰ ਪਾਇਆ ਕਰੋ।
ਹਾਂਜੀ। ਓਕੇ। ਅੱਛਾ।
ਇਹ ਡੋਡੀ ਨਹੀਂ ਆਉਣ ਦਿੰਦਾ, ਇਹ ਇੱਕ ਤਰ੍ਹਾਂ ਦਾ ਬਾਈ ਐਂਟੀਬਾਇਓਟਿਕ ਆ ਜਾਂਦਾ ਹੈਗਾ।
ਠੀਕ ਹੈ ਜੀ।
ਜਿਵੇਂ ਹੁਣ ਆਪਾਂ ਆਹ ਚੀਜ਼ ਨਾਲ ਪਵਾਉਣਾ, ਚਾਹੇ ਲਾ ਲਈਏ ਆਪਾਂ ਇਹਦੇ ਨਾਲ ਪਵਾਉਣਾਗਾ ਇਮੀ ਸਟਾਰ ਨਾਲ, ਤਾਂ ਵੀ ਇਹ ਪੈ ਜਾਊਗਾ।
ਹੂੰ। ਓਕੇ।
ਇੱਕ ਪੁੜੀਆਂ ਘੱਟ ਤੋਂ ਘੱਟ ਦੋ ਕਿੱਲਿਆਂ 'ਚ। ਜਿਵੇਂ ਹੁਣ ਸਪਰੇਅ ਕਈ ਝੋਨਿਆਂ ਤੇ ਤਾਂ ਤਿੰਨ ਤਿੰਨ ਵੀ ਹਜੇ ਹੋਣਗੇ, ਕਈਆਂ ਤੇ ਦੋ ਦੋ, ਹਰ ਇੱਕ ਸਪਰੇਅ ਨਾਲ ਪਾਓ, ਫੰਗੀ ਸਾਈਡ ਨਾਲ ਇਹਦਾ ਘੋਲ ਹੋ ਜਾਂਦਾ ਹੈਗਾ।
ਹੂੰ। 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 ਅੱਛਾ। ਪੰਦਰਾਂ ਤੋਂ ਪੱਚੀ ਰੁਪਏ ਦਾ ਰੇਟ ਆ।
ਹਾਂ, ਪੰਦਰਾਂ ਤੋਂ ਪੱਚੀ ਰੁਪਏ ਰੇਟ ਹੈਗਾ। ਹਾਂ, ਸਟ੍ਰੈਪਟੋਸਾਈਕਲਿਨ, ਠੀਕ ਹੈ ਜੀ, ਇਹ ਚੀਜ਼ ਹੈਗੀ ਸਪੀਡ ਦੇ ਨਾਂ ਤੇ ਆਉਂਦੀ ਆ ਆਪਣੇ ਲਵੇ।
ਓਕੇ। ਠੀਕ ਹੈ ਜੀ।
ਬਾਕੀ ਆ ਸਿੱਲੀ ਸੁੱਲੀ ਕੋਨ ਆਪਣੇ ਲਵੇ। ਇੱਕ ਸਾਰਿਆਂ ਨੂੰ ਬੇਨਤੀ ਕਰਦਾ ਕਿਸਾਨ ਭਰਾਵਾਂ ਨੂੰ, ਜਿਹੜਾ ਆਹ ਚੀਜ਼ ਆ ਬਾਈ, ਇਹਦੇ ਨਾਲ ਜੇ ਤੁਸੀਂ ਲਾ ਲਓ ਵੀ ਦਵਾਈ ਤੁਹਾਡੀ
ਹੂੰ।
ਪੰਜਾਹ ਹਜ਼ਾਰ ਦੀ ਦਵਾਈ ਆ, ਠੀਕ ਹੈ ਜੀ, ਪੰਜਾਹ ਹਜ਼ਾਰ ਦੀ ਦਵਾਈ, ਘੰਟੇ ਬਾਅਦ ਆ ਗਿਆ ਮੀਂਹ, ਤੁਹਾਡੀ ਮਿੱਟੀ ਆ।
ਹੂੰ ਹੂੰ ਸਹੀ ਗੱਲ ਹੈ।
ਜੇ ਇਹ ਚੀਜ਼ ਪਾ ਲਈ ਭੱਟੀ ਸਪਰੇਅ 'ਚ, ਐਂ ਲਾ ਲਾ ਵੀ ਜੇ ਅੱਧਾ ਘੰਟਾ ਵੀ ਲੰਘ ਗਿਆ, ਕੰਮ ਪਾਰ ਆ।
ਹੂੰ ਹੂੰ ਨਾਲ ਦੀ ਨਾਲ ਲੈਮੀਨੇਸ਼ਨ ਕਰ ਦੂ।
ਇਹਨੇ ਲੈਮੀਨੇਸ਼ਨ ਕਰ ਦੇਣਾਗਾ। ਇਹ ਸਿਲੀਕੋਨ ਹੈਗਾ, ਦਸ ਐਮ ਐਲ ਪੈਂਦਾਗਾ ਬਾਈ ਇਹ ਢੋਲੀ ਦਾ, ਠੀਕ ਹੈ ਜੀ, ਦਸ ਐਮ ਐਲ ਢੋਲੀ ਦਾ ਪਊਗਾ ਬਾਈ ਇਹ।
ਠੀਕ, ਓਕੇ।
ਇਹ ਜ਼ਰੂਰ ਪਾਇਆ ਕਰੋ, ਮਤਲਬ ਵੀ ਜੇ ਪੰਜ ਢੋਲੇ ਲਾਉਣੇ ਹੋ, ਪੰਜਾਹ ਐਮ ਐਲ ਹੋ ਗਿਆ ਕਿੱਲੇ ਦਾ, ਠੀਕ ਹੈ ਜੀ।
ਹੂੰ ਬਿਲਕੁਲ ਜੀ, ਬਿਲਕੁਲ। ਹੂੰ
ਤੇ ਬਾਕੀ ਵੀਰੇ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰ ਦਾਂਗਾ, ਜਿਹੜੇ ਸਾਤੋਂ ਦਵਾਈ ਆਰਡਰ ਤੇ ਮੰਗਾਉਣੇ ਹੋਗੇ, ਵੀਰ ਬਣ ਕੇ ਮਾਲ ਓਨਾ ਮੰਗਾਇਆ ਕਰੋ ਜਿੰਨੇ ਦੀ ਲੋੜ ਹੁੰਦੀ ਹੈਗੀ, ਠੀਕ ਹੈ ਜੀ।
ਜੀ। ਹੂੰ ਸਹੀ ਗੱਲ ਹੈ।
ਜਦੋਂ ਇੱਥੋਂ ਕੇਰਾਂ ਬਿੱਲ ਕੱਟ ਗਿਆ, ਉਹ ਫਿਰ ਬਾਈ ਆਪਾਂ ਹਨਾ ਵਾਪਸ ਨਹੀਂ ਸਾਡਾ ਬੰਦਾ ਚੱਕੂਗਾ।
ਹੂੰ ਬਿਲਕੁਲ ਜੀ।
ਹਾਂ, ਕਿਉਂਕਿ ਆਪਾਂ ਨੇ ਪਹਿਲੇ ਲਿਖ ਕੇ ਲਾ ਰੱਖਿਆ ਵਿਕਿਆ ਮਾਲ ਵਾਪਸ ਨਹੀਂ ਹੋਵੇਗਾ, ਠੀਕ ਹੈ ਜੀ।
ਹੂੰ ਹੂੰ
ਜਦੋਂ ਇੱਥੋਂ ਕੇਰਾਂ ਬਿੱਲ ਕੱਟ ਗਿਆ, ਅਸੀਂ ਵਾਪਸ ਨਹੀਂ ਚੱਕਦੇ ਹੈਗੇ ਭਰਾ ਬਣ ਕੇ।
ਹੂੰ ਪਹਿਲੀ ਘੱਟ ਮੰਗਾ ਲਓ, ਪਹਿਲੀ ਘੱਟ ਮੰਗਾ ਲਓ।
ਗੱਲ ਹਾਂ ਹਾਂ, ਪਹਿਲੀ ਉਹਨਾਂ ਮੰਗਾ ਲਓ, ਜਿੱਥੇ ਯਾਰ ਤੁਸੀਂ ਵੀਹ ਕਿੱਲਿਆਂ ਦਾ ਮੰਗਾਉਣਾ, ਸਾਡੇ ਕੋਲੋਂ ਤਾਂ ਪੰਜ ਦਾ ਮੰਗਾ ਲਓ, ਉਹ ਨਹੀਂ ਸਾਨੂੰ ਕੋਈ ਦਿੱਕਤ।
ਹਾਂ,
ਪੱਚੀ ਤੋਂ ਤੀਹ ਹਜ਼ਾਰ ਤੱਕ ਦਾ ਆਪਣਾ ਆਰਡਰ ਆ ਗਿਆ ਜਦੋਂ ਡਿਲੀਵਰੀ ਛੱਡਣ ਜਾਂਦੇ ਆਂਗੇ ਆਪਾਂ, ਠੀਕ ਹੈ।
ਠੀਕ ਹੈ ਜੀ।
ਭਰਾ ਬਣ ਕੇ ਇੰਨੀ ਕੁ ਖੇਚਲਾ ਜ਼ਰੂਰ ਕਰ ਲਿਆ ਕਰੋ। ਜਿਹੜੇ ਨੰਬਰ ਲਿਖਿਆ ਆਉਣੇ ਹੋਗੇ, ਨੰਬਰ ਦੋ ਲਿਖਿਆ ਦਿਆ ਕਰੋ ਸਾਨੂੰ।
ਹੂੰ ਹਾਂ, ਕਈ ਵਾਰ ਇੱਕ ਬੰਦ ਹੋ ਜਾਂਦਾ, ਫਿਰ ਦਿੱਕਤ ਬੜੀ ਆਉਂਦੀ ਹੈ।
ਵਿੱਚ ਬੰਦ ਵੀ ਕਰ ਲਏ ਤੀਏ ਇੱਕ ਸਾਈਡ ਬੰਦੇ ਤੀਏ, ਉਹਨਾਂ ਨੇ ਫੋਨ ਹੀ ਬੰਦ ਕਰ ਲਿਆ ਪਤੰਦਰਾਂ ਨੇ।
ਅੱਛਾ ਅੱਛਾ,
ਹੋਰ ਯਾਰ ਐਡੀ ਦੂਰ ਤੇਲ ਫੂਕ ਕੇ ਗਏ ਅਸੀਂ, ਭਕਾਈ ਵਾਲਾ ਕੰਮ ਹੋ ਗਿਆ ਸੀਗਾ।
ਉਹ ਤਾਂ ਚਲੋ ਫਿਰ ਸਮੱਸਿਆ ਆਉਂਦੀ ਹੈ ਉਹਦੇ ਵਿੱਚ, ਕਿਉਂਕਿ ਕਾਰਨ ਹੁੰਦਾ ਇੱਕ ਬੰਦੇ ਨੇ ਬੰਦ ਕਰ ਲਿਆ ਤਾਂ ਤੁਸੀਂ ਇਹ ਮੰਨ ਕੇ ਚੱਲੋ ਵੀ ਹੋਰ ਵੀ ਕਿਸੇ ਦਾ ਆਰਡਰ ਲਿਖਣ ਤੋਂ ਪਹਿਲਾਂ ਫਿਰ ਸੱਜਣ ਸੌ ਵਾਰੀ ਸੋਚਣਾ ਪੈਂਦਾ ਹਨਾ।
ਹਾਂ, ਸੌ ਵਾਰੀ ਬਾਈ ਸੋਚਣਾ ਪੈਂਦਾ ਗਾ ਹਨਾ। ਬਾਕੀ ਵੀਰੇ ਬ੍ਰਾਂਡ ਆਪਣੇ ਲਵੇ ਸਾਰੇ ਆ ਗਏ ਤੇ ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਆ ਗਈ, ਸਾਡੇ ਲਵੇ ਆ ਕੇ ਇੱਕ ਵਾਰੀ ਜ਼ਰੂਰ ਮਿਲੋ ਸਾਨੂੰ, ਠੀਕ ਹੈ ਜੀ।
ਹੂੰ ਠੀਕ ਹੈ ਜੀ। ਤੇ ਆਉਣਾ ਕਿੱਥੇ ਖਾਲਸਾ ਜੀ, ਉਹ ਵੀ ਦੱਸ ਦਿਓ ਹੁਣ।
ਆਉਣਾ ਆਪਣੀ ਦੁਕਾਨ khalsa pesticide, police line ਵਾਲਾ ਰੋਡ ਵੱਜਦਾ ਗਾ ਇਹ, ਠੀਕ ਹੈ ਜੀ।
ਹਾਂ, ਤੇ ਬਾਕੀ ਆਪਾਂ ਨੇ ਨਾ ਸ਼ੁਰੂਆਤ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਦੱਸ ਵੀ ਦਿੱਤਾ ਵੀ ਕਿੱਥੋਂ ਦੀ ਆਉਣਾ, ਤੇ ਬਾਕੀ ਕੋਈ ਹੋਰ ਜਾਣਕਾਰੀ ਰਹਿ ਗਈ ਹੋਵੇ ਨੰਬਰ ਆਪਾਂ ਸਕਰੀਨ ਤੇ ਚਲਾਤੇ।
ਹਾਂ,
ਆਹ ਯਾਦ ਰੱਖਿਓ, ਚਮਤਕਾਰ ਇਹ ਵਾਕਈ ਚਮਤਕਾਰ ਕਰਦਾ।
ਬਾਕੀ ਚਮਤਕਾਰ ਕਰਦਾ ਵੀਰੇ।
ਹਾਂਜੀ।
ਜਿਹੜੇ ਬੰਦਿਆਂ ਨੂੰ ਇਹ ਅਸੀਂ ਕਣਕ ਤੇ ਪਵਾਇਆ, ਝਾੜ ਲੈਤਾ ਹੈਗਾ, ਸਾਤੋਂ ਉਹਨਾਂ ਦੇ ਨੰਬਰ ਵੀ ਲੈ ਸਕਦੇ ਹੋਗੇ, ਠੀਕ ਹੈ ਜੀ।
ਹੂੰ ਬਿਲਕੁਲ। ਹਾਂ।
ਨਾ ਫੋਕ ਪਵੇ, ਨਾ ਫੜਾ ਪਵੇ, ਕੁਛ ਨਹੀਂ ਪੈਂਦਾ ਹੈਗਾ।
ਹੂੰ
ਝਾੜ ਪੰਜ ਤੋਂ ਸੱਤ ਮਣ ਝਾੜ ਤੁਹਾਡਾ ਕਿੱਲੇ ਦਾ ਵਧੂਗਾ ਹੀ ਵਧੂਗਾ, ਇੱਕ ਸੌ ਇੱਕ ਪਰਸੈਂਟ ਜ਼ਿੰਮੇਵਾਰੀ ਹੈ ਇਹ ਚੀਜ਼ ਦੀ, ਠੀਕ ਹੈ ਜੀ।
ਠੀਕ ਹੈ ਜੀ। ਹਾਂ, ਬਾਕੀ ਹੂੰ ਹੋਰ ਵੀ ਵੱਡੀ ਗੱਲ ਹੈ, ਤੁਸੀਂ ਸੌ ਕਿਲੋਮੀਟਰ ਤੋਂ ਆਉਣੇ ਹੋ, ਤੁਸੀਂ ਪੰਜ ਸੌ ਕਿਲੋਮੀਟਰ ਤੋਂ ਆਉਣੇ ਹੋ, ਰਸਤੇ ਦੇ ਵਿੱਚ ਜਿੰਨੇ ਵੀ ਪੈਸਟੀਸਾਈਡ ਦੀਆਂ ਦੁਕਾਨਾਂ ਨੇ ਹਰ ਇੱਕ ਦੁਕਾਨ ਤੋਂ ਰੇਟ ਪਤਾ ਕਰਕੇ ਆ ਜਿਓ।
ਜ਼ਰੂਰ ਵਰਤੋ ਇੱਕ ਵਾਰੀ ਇਹ।
ਉਹ ਤੋਂ ਬਾਅਦ ਜੇ ਤੁਹਾਨੂੰ ਇੱਥੇ ਪੜਤੇ ਨਾਲ ਮਿਲੀ ਤਾਂ ਲੈ ਜਿਓ, ਨਹੀਂ ਲੈ ਕੇ ਵੀ ਨਾ ਜਾਇਓ। ਠੀਕ ਹੈ ਜੀ, ਠੀਕ ਹੈ ਨਾ?
ਹਾਂ, ਕੋਈ ਦਿੱਕਤ ਨਹੀਂ ਬਾਈ। ਪਤਾ ਕੀ ਆ, ਐਡੀ ਦੂਰੋਂ ਅਗਲਾ ਆਊ, ਅਗਲੇ ਨੇ ਬਾਈ ਕੀ ਕਰਨਾਗਾ, ਅਗਲੇ ਨੇ ਆਪਦੀ ਜੇਬ ਲਾਉਣੀ ਆ, ਠੀਕ ਹੈ ਜੀ।
ਹਾਂ। ਹੂੰ ਹਾਂ।
ਜੇ ਅਗਲੇ ਨੂੰ ਜੇਬ ਲਾ ਕੇ ਦੋ ਰੁਪਈਏ ਲਾ ਕੇ ਵੀ ਉਹਨਾਂ ਨੂੰ ਸਕੂਨ ਨਾ ਮਿਲਿਆ, ਫਿਰ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ ਜੀ।
ਹੂੰ ਬਿਲਕੁਲ ਬਿਲਕੁਲ।
ਆਪਾਂ ਤਾਂ ਇਹੀ ਕਹਿੰਦੇ ਆਗੇ ਬਾਈ ਇੱਕ ਵਾਰੀ ਸਾਡੇ ਲਵੇ ਆਓ ਤੁਸੀਂ, ਆਪਦਾ ਚਾਹੇ ਰੇਟ ਪਤਾ ਕਰਕੇ ਆ ਜਾਓ, ਜਿਵੇਂ ਮਰਜ਼ੀ ਆ ਜਾਓ, ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਠੀਕ ਹੈ ਜੀ।
ਹਾਂ ਹਾਂਜੀ। ਹੂੰ ਹਾਂਜੀ।
ਜਿਵੇਂ ਹੁਣ ਆਪਾਂ ਦਵਾਈਆਂ ਦੀ ਸੁੰਡੀ ਵਾਲੀ ਦਵਾਈ ਆ, ਜਿਵੇਂ ਆਪਣੇ ਲਵੇ ਇੱਕ ਸੌ ਸੱਠ ਰੁਪਈਏ ਕਿੱਲੇ ਤੋਂ ਲੈ ਕੇ ਹਾਂ ਸਟਾਰਟ ਸਾਢੇ ਤਿੰਨ ਸੌ ਰੁਪਈਏ ਕਿੱਲੇ ਤੱਕ।
ਹੂੰ ਸਟਾਰਟ ਹੈ। ਓਕੇ।
ਉੱਲੀ ਵਾਲੀ ਇੱਕ ਸੌ ਸੱਠ ਰੁਪਈਏ ਕਿੱਲੇ ਤੋਂ ਲੈ ਕੇ ਆਪਣੇ ਲਵੇ ਐ ਮੰਨ ਕੇ ਚੱਲੋ ਵੀ ਸਾਢੇ ਪੰਜ ਸੌ ਰੁਪਈਏ ਤੱਕ ਪਈ ਆ ਗਈ, ਠੀਕ ਹੈ ਜੀ।
ਹੂੰ ਠੀਕ ਹੈ ਜੀ। ਹੂੰ ਹੂੰ
ਤੇਲੇ ਵਾਲੀ ਆਪਣੇ ਲਵੇ ਸਿਰਫ ਕੱਲੇ ਪਚਾਸੀ ਰੁਪਏ ਕਿੱਲੇ ਤੋਂ ਲੈ ਕੇ, ਠੀਕ ਹੈ ਜੀ, ਉਹ ਆਪਣੇ ਲਵੇ ਪਈ ਆ ਗਈ ਸਾਢੇ ਚਾਰ ਸੌ ਰੁਪਏ ਕਿੱਲੇ ਤੱਕ।
ਹੂੰ ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਮਾਲ ਤਾਂ ਬਾਈ ਜਿਹੇ ਜਿਹਾ ਬੰਦਾ ਆਪਦੀ ਜੇਬ ਚੋਂ ਪੈਸਾ ਲਾਉਣਾ ਚਾਹੂਗਾ, ਉਹੋ ਜਿਹਾ ਅਸੀਂ ਉਹਦਾ ਉਹੀ ਜਿਹੀ ਦਵਾਈ ਦੇ ਕੇ ਤੋਰ ਸਕਦੇ ਹਾਂ, ਸਾਨੂੰ ਪਤਾ,
ਹੂੰ ਹਾਂਜੀ, ਹੂੰ ਬਿਲਕੁਲ ਜੀ।
ਕਿਉਂਕਿ ਗਾਹਕ ਦਾ ਦੇਖ ਕੇ ਪਤਾ ਲੱਗ ਜਾਂਦਾ ਹੁੰਦਾ ਵੀ ਬੰਦਾ ਵਿਚਾਰਾ ਵੀ ਇਹ ਯਾਰ ਕੀ ਪੈਸੇ ਲਾਉਣਾ ਚਾਹੁੰਦਾ।
ਹਾਂ,
ਫਿਰ ਉਹੋ ਜਿਹੇ ਹਿਸਾਬ ਨਾਲ ਫਿਰ ਆਪਾਂ ਉਹਨੂੰ ਅਗਲੇ ਨੂੰ ਰੇਟ ਦੇ ਦਿੰਦੇ ਹੁੰਦੇ ਆ ਵੀ ਬਾਈ ਆਹ ਚੀਜ਼, ਆਹ ਚੀਜ਼, ਆਹ ਚੀਜ਼ ਆ ਗਈ।
ਸਹੀ ਗੱਲ ਹੈ ਜੀ। ਹੂੰ ਹਾਂ, ਬਿਲਕੁਲ।
ਠੀਕ ਹੈ ਜੀ। ਜਿਵੇਂ ਹੁਣ ਅਗਲਾ ਲਾਉਣਾ ਤਾਂ ਚਾਹੇ ਮੰਨ ਲਓ ਕਿੱਲੇ ਤੇ ਸਾਢੇ ਤਿੰਨ ਸੌ ਰੁਪਈਆ ਟੋਟਲੀ ਸਾਰੀਆਂ ਦਵਾਈਆਂ ਤੇ, ਵੀ ਕਿੱਲੇ ਦਾ ਮੇਰਾ ਸਾਢੇ ਤਿੰਨ ਸੌ ਤੋਂ ਚਾਰ ਸੌ ਖਰਚਾ ਆ ਜੇ।
ਹੂੰ ਹੂੰ ਹਾਂਜੀ।
ਅਸੀਂ ਇੱਥੇ ਬਣਾਈ ਬੈਠੇ ਹੋਈਏ ਸਾਢੇ ਸੱਤ ਸੌ ਰੁਪਈਆ ਕਿੱਲੇ ਦਾ, ਨੌ ਸੌ ਰੁਪਈਆ ਕਿੱਲੇ, ਉਹ ਫਿਰ ਸਵਾਦ ਜਿਹਾ ਨਹੀਂ ਆਉਂਦਾ ਹੈਗਾ।
ਹੂੰ ਬਿਲਕੁਲ, ਸਵਾਦ ਵੀ ਨਹੀਂ ਆਉਂਦਾ। ਬਾਕੀ ਹਰੇਕ ਬੰਦੇ ਦੀ ਮਜਬੂਰੀ ਹੈ, ਹਰੇਕ ਬੰਦਾ ਜਿਵੇਂ ਕਹਿੰਦੇ ਮਜਬੂਰੀ ਤੋਂ ਬੇਵਸ ਹੋਇਆ ਹੋਇਆ ਹਨਾ।
ਮਜਬੂਰੀ ਹੈ, ਬੇਬਸ ਹੋਇਆ। ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਉਹ ਪਤਾ ਨਹੀਂ ਉਹਦੇ ਦਿਲ ਦੇ ਵਿੱਚ ਕਿੰਨੀਆਂ ਕੁ ਚਾਹਨਾ ਨੇ, ਕਿੰਨੇ ਕੁ ਯਾਰ ਸੁਪਨੇ ਬੰਦਾ ਉਹ ਮਾਰੀ ਬੈਠਾ।
ਹਾਂ
ਸੁਪਨੇ ਤਾਂ ਮਰਦੇ ਆ ਕਿਉਂਕਿ ਜਦੋਂ ਝਾੜ ਨਹੀਂ ਨਿਕਲਦਾ, ਫਸਲ ਮੌਕੇ ਤੇ ਕਿਸੇ ਕੰਮ ਨਹੀਂ ਆਉਂਦੀ, ਫਿਰ ਉਹਦੇ ਸੁਪਨੇ ਜਿਹੜੇ ਅੰਦਰ ਮਰ ਜਾਂਦੇ ਆ।
ਬਿਲਕੁਲ ਬਿਲਕੁਲ। ਹੁਣ ਐ ਲਾ ਲਾ ਬਾਈ, ਆਹ ਹੜ੍ਹਾਂ ਹੁੜਾਂ ਕਰਕੇ ਦੇਖ ਲੈ ਕਿੰਨੇ ਏਰੀਆ 'ਚ ਬਹੁਤ ਨੁਕਸਾਨ ਹੋਇਆ ਪਿਆ ਹਨਾ।
ਹਾਂ, ਬਿਲਕੁਲ ਬਿਲਕੁਲ ਹਨਾ, ਸਹੀ ਗੱਲ ਆ।
ਹੁਣ ਕੀ ਕੀਤਾ ਜਾਏ ਫਿਰ ਹਨਾ, ਕੁਦਰਤ ਮੂਹਰੇ ਕੋਈ ਕਿਸੇ ਦਾ ਉਹ ਨਹੀਂ ਹੈਗਾ ਹਨਾ ਬਾਈ।
ਚਲੋ ਮਿੱਤਰੋ, ਜਜ਼ਬਾਤੀ ਜੇ ਹੋ ਗਈ ਤੀ ਵੀਡੀਓ ਲੰਮੀ ਬਣ ਗਈ। ਖਾਲਸਾ ਜੀ ਦਾ ਨੰਬਰ ਆਪਾਂ ਸਕਰੀਨ ਤੇ ਚਲਾਤਾ, ਤੁਸੀਂ ਕਿਸੇ ਵੀ ਦਵਾਈ ਦਾ ਰੇਟ ਪੁੱਛਣਾ ਤਾਂ ਖਾਲਸਾ ਜੀ ਨਾਲ ਹੁਣੇ ਸੰਪਰਕ ਕਰ ਲਓ। ਜੇ ਆਰਡਰ ਲਿਖਾਉਣਾ ਤਾਂ ਫਿਰ ਫਟਾਫਟ ਆਰਡਰ ਲਿਖਾ ਦਿਓ। ਜੋ ਖਾਲਸਾ ਜੀ ਦਾ ਪ੍ਰੋਸੀਜਰ ਹੈ ਤੇ ਉਹ ਖਾਲਸਾ ਜੀ ਨਾਲ ਹੁਣੇ ਵਿਚਾਰ ਵਟਾਂਦਰਾ ਕਰੋ। ਕਰੋ ਨੰਬਰ ਹੈ। ਧੰਨਵਾਦ, ਮਿਹਰਬਾਨੀ।